ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੱਕ ਗੀਤ ਲੈ ਕੇ ਆਏ ਆ। ਮਿਊਜ਼ਿਕ ਤੇ ਸਾਡੇ ਕੋਲੋਂ ਹੋਇਆ ਨਹੀਂ, ਪਰ ਵਧੀਆ ਲਿਖਣ ਦੀ ਕੋਸ਼ਿਸ਼ ਕੀਤੀ ਆ। ਜੇ ਤੁਹਾਨੂੰ ਇਸ ਗਾਣੇ ਦੇ ਬੋਲ ਵਧੀਆ ਲੱਗਣ ਤੇ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਬੋਲ ਸੁਣ ਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ।
But my concern is कि जो आतंकवाद और उग्रवाद पंजाब में बढ़ रहा है, how do we handle that?
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे? मेरी माँ बैठी थी उस टाइम जब इसने बयान दिया था।
ਉਹ ਬੰਬੇ ਦੀ ਏ ਰਾਣੀਏ ਨੀ ਕੰਨ ਕਿਵੇਂ ਖੁੱਲਿਆ, ਆ ਗਈਆਂ ਤਰੇਲੀਆਂ ਪਸੀਨਾ ਕਿਵੇਂ ਡੁੱਲਿਆ। ਬੰਬੇ ਦੀ ਏ ਰਾਣੀਏ ਨੀ ਕੰਨ ਕਿਵੇਂ ਖੁੱਲਿਆ, ਆ ਗਈਆਂ ਤਰੇਲੀਆਂ ਪਸੀਨਾ ਕਿਵੇਂ ਡੁੱਲਿਆ। ਉਹ ਮੌਨਸੂਨ ਹਜੇ ਤਾਂ ਮਹੀਨਾ ਦੂਰ ਹੈ, ਚੰਡੀਗੜ੍ਹ ਕਿੱਧਰੋਂ ਬੱਦਲ ਗੱਜਿਆ। ਉਹ ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਉਹ ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿ ਕੇ ਭੰਡਦੀ, ਬਾਰਡਰਾਂ ਤੇ ਉਹਨਾਂ ਦੀ ਜਵਾਨੀ ਹੰਢਦੀ। ਜਿਨ੍ਹਾਂ ਨੂੰ ਤੂੰ ਅੱਤਵਾਦੀ ਕਹਿ ਕੇ ਭੰਡਦੀ, ਬਾਰਡਰਾਂ ਤੇ ਉਹਨਾਂ ਦੀ ਜਵਾਨੀ ਹੰਢਦੀ। ਬਾਰਡਰਾਂ ਤੇ ਸਿੰਘ ਬੈਠੇ ਰਾਖੇ ਦੇਸ਼ ਦੇ, ਤਾਂ ਹੀ ਇੱਥੇ ਤੇਰਾ ਘਰ ਬਾਰ ਸੱਜਿਆ। ਉਹ ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਉਹ ਕਰੇ ਨਾ ਪੰਜਾਬ ਜੇ ਕੋ ਪੈਦਾ ਫਸਲਾਂ, ਭੁੱਖੀਆਂ ਮਰਨ ਤੇਰੀਆਂ ਜੋ ਨਸਲਾਂ। ਕਰੇ ਨਾ ਪੰਜਾਬ ਜੇ ਕੋ ਪੈਦਾ ਫਸਲਾਂ, ਭੁੱਖੀਆਂ ਮਰਨ ਤੇਰੀਆਂ ਜੋ ਨਸਲਾਂ। ਦਾਣਿਆਂ ਨਾ ਭਰਤੇ ਗੁਦਾਮ ਦੇਸ਼ ਦੇ, ਫਿਰਦਾ ਏ ਇੱਥੇ ਹਰ ਕੋਈ ਰੱਜਿਆ। ਫਿਰਦਾ ਏ ਇੱਥੇ ਹਰ ਕੋਈ ਰੱਜਿਆ। ਉਹ ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਉਹ ਗੱਭਰੂ ਮੁਸੀਬਤਾਂ 'ਚ ਜਾਂਦੇ ਡੱਟ ਨੇ, ਧੀਆਂ ਵੀ ਪੰਜਾਬ ਦੀਆਂ ਕਿੱਥੇ ਘੱਟ ਨੇ। ਗੱਭਰੂ ਮੁਸੀਬਤਾਂ 'ਚ ਜਾਂਦੇ ਡੱਟ ਨੇ, ਧੀਆਂ ਵੀ ਪੰਜਾਬ ਦੀਆਂ ਕਿੱਥੇ ਘੱਟ ਨੇ। ਸਮੇਂ ਸਮੇਂ ਕਈਆਂ ਦੇ ਕਪਾਟ ਖੁੱਲ੍ਹਦੇ, ਜਦੋਂ ਜਦੋਂ ਕੰਨ ਤੇ ਲਫੇੜਾ ਵੱਜਿਆ। ਉਹ ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਸੱਪਾਂ ਦੀਆਂ ਸਿਰੀਆਂ ਜੋ ਰਹਿਣ ਭੰਨਦੇ, ਉਹਨਾਂ ਅੱਗੇ ਤੇਰਾ ਹੰਕਾਰ ਭੱਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।